ਜੇਲ੍ਹ ਵਿੱਚ ਬੰਦ ਦੋਸ਼ੀਆਂ ਦੇ ਇਸ਼ਾਰਿਆਂ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੇਸ਼ੀਵਰ ਮੁਜਰਮ ਕਾਬੂ ਕੀਰ ਲਿੱਤੇ ਗਏ ਨੇ ਪਟਿਆਲਾ ਪੁਲਿਸ ਦੇ ਵੱਲੋਂ ਦੱਸਦੀ ਕਿ ਜਿਹੜੇ ਵੀ આરોપી ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚ ਜਿਨ੍ਹਾਂ ਕੋਲੋਂ 3 ਪਿਸਟਲ 5 ਮੈਗਜ਼ੀਨ 26 जिंदा ਕਾਰਤੂਸ ਅਤੇ 20 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ ਦੱਸਦੀ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ ਅਤੇ ਕਈ ਅਜਿਹੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਨਾਮ ਸ਼ਾਮਿਲ ਨੇ ਦੱਸਦੀ ਹੈ ਕਿ ਜਾਣਕਾਰੀ ਮੁਤਾਬਕ ਅਹਿਮ ਖੁਲਾਸੇ ਕੀਤੇ ਨੇ ਐਸਐਸਪੀ ਸਾਹਿਬ ਜੋ ਪਟਿਆਲਾ ਦੇ ਨੇ ਉਹਨਾਂ ਨੇ ਅੱਗੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗ੍ਰਿਫਤਾਰ ਕਿਤੇ ਗਏ ਜਿਹੜੇ આરોપી ਨੇ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਗੈਂਗਸਟਰਾਂ ਦੇ ਨਜ਼ਦੀਕੀ ਦੱਸੇ ਜਾ ਰਹੇ ਨੇ ਅਤੇ ਉਹਨਾਂ ਦੇ ਇਸ਼ਾਰਿਆਂ ਤੇ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਕੰਮ ਵੀ ਕਰਦੇ ਨੇ ਦਾਜੀ ਦੀ ਤਫ਼ਤੀਸ਼ ਦੌਰਾਨ ਸਾਹਮਣੇ ਇਹ ਆਇਆ ਕਿ ਫੜੇ ਗਏ આરોપી ਜਰਸੀ ਕਪੂਰਥਾ ਜੇਲ੍ਹ ਦੇ ਵਿੱਚ ਬੰਦ ਸੀ ਦੱਸਿਆ ਕਿ ਇਹਨਾਂ ਦੇ ਕੋਲੋਂ 32 ਬੋਰ ਦੇ ਪਿਸਤਲ ਜਿਹੜੇ ਨੇ 32 ਬੋਰ ਦੇ ਦੇਸੀ ਕਟਾ 5 ਮੈਗਜ਼ੀਨ ਅਤੇ 12 ਜਿੰਦਾ ਕਾਰਤੂਸ ਤੇ 32 ਬੋਰ ਦੇ ਜਿਹੜੇ ਬਰਾਮਦ ਕੀਤੇ ਗਏ ਨੇ ਇਸ ਦੇ ਨਾਲ ਹੀ 20 ਗ੍ਰਾਮ ਜੜੀਆ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ ਇਸ ਦੇ ਨਾਲ ਹੀ ਉਹਨਾਂ ਨੂੰ ਇਹ ਵੀ ਦੱਸਿਆ ਕਿ ਇਹਨਾਂ ਦੋਸ਼ੀਆਂ ਨੂੰ ਗ੍ਰਫਤਾਰ ਕਰਕੇ ਭਵਿੱਖ ਵਿੱਚ ਹੋਣ ਵਾਲੀਆਂ سنگਨ ਘਟਨਾਵਾਂ ਨੂੰ ਰੋਕਿਆ ਗਿਆ ਹੈ ਤੇ ਦੱਸ ਦਈਏ ਕਿ ਦੋਸ਼ੀਆਂ ਦੇ ਹੋਰ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਕੋਲੋਂ ਹੋਰ ਵੀ ਹਥਿਆਰ ਆਦਿ ਬਰਾਮਦ ਹੋਣ ਦੀ ਸ਼ੰਕਾ ਜਿਹੜੀ ਜਤਾਈ ਜਾ ਰਹੀ ਹੈ ਤੇ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ 'ਚ ਦੋ ਇਸ਼ੂਸ ਨੇ ਅਲੱਗ-ਅਲੱਗ ਇੱਕ ਸਾਡਾ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟੀਵਿਟੀ ਧਿਆਨ ਦਿੱਤਾ ਜਾਵੇ ਉਹਦੇ ਸਪੈਸ਼ਲ ਸੈਲ ਰਾਜਪੁਰਾ ਵੱਲੋਂ ਤਿੰਨ ਬੰਦੇ ਰਿਸਕ ਕੀਤੇ ਗਏ ਨੇ ਆਕਾਸ਼ਦੀਪ ਸਿੰਘ ਇਹ ਕਪੂਰਥਲੇ ਰਹਿਣ ਵਾਲਾ ਅਮਰਜੀਤ ਸਿੰਘ ਇਹ ਜਲੰਧਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ ਇਹ ਵੀ ਜਲੰਧਰ ਦਾ ਰਹਿਣ ਵਾਲਾ ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ 2 32 ਬੋਰ ਦੇ ਪਿਸਤਲ ਨੇ ਤੇ ਇੱਕ ਦੇਸੀ ਕਟਾ 32 ਬੋਰ ਦਾ ਨਾਲ 5 ਮੈਗਜ਼ੀਨ ਰਿਕਵਰ ਹੋਏ ਨੇ 12 ਕਾਰਤੂਸ ਬੱਤੀਪੋਰ ਦੇ ਤੇ 14 ਜ਼ਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੈਰੋਇਨ ਰਿਕਵਰ ਹੋਈ ਸੋ ਐਨਡੀਪੀਐਸ ਦਾ ਪਰਚਾ ਤੇ ਨਾਲ ਆਬਜੈਕਟ ਦੇ ਐਫਆਈਆਰ ਹੋਈ ਇਹਨਾਂ ਦੇ ਇਹਨਾਂ ਦੇ ਜਿਹੜੇ ਨੀਡਲੇ ਸਾਥੀ ਨੇ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ ਚ ਬੰਦ ਨੇ ਇਹਨਾਂ ਤੋਂ ਵੀ ਵੈਪਨ ਰਿਕਵਰ ਹੋਈ ਸੀ ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ ਇਹਨਾਂ ਤੇ ਪਹਿਲਾਂ ਕੋਈ ਐਫ ਆਈ ਆਰ ਨਹੀਂ ਹੈ ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ ਉਹਦੇ ਨਾਲੇ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ ਕਿਸੇ ਦਾ ਜਾਨੀ ਤੇ ਮਾਰੀ ਨੁਕਸਾਨ ਹੋ ਸਕਦਾ ਸੀ ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ ਉਹਦੇ ਚ ਇੱਕ ਪੈਟਰੋਲ ਪੰਪ ਹੈ ਸਰਵੰਤ ਸਿੰਘ オイル ਕੰਪਨੀ ਦਾ ਪੈਟਰੋਲ ਪੰਪ ਹੈ ਜਿਹਦੇ ਤੇ ਲੁੱਟ ਹੋਈ ਸੀ 4924 ਸੋ ਇਹਦੇ ਵਿੱਚ ਇਨਚਾਰਜ ਸੀ ਆਈਏ ਡੀਐਸਪੀ ਡੀ ਸਾਹਿਬ ਐਸਪੀ ਡੀ ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏ ਗਏ ਨੇ ਜਿਹੜੇ ਦੋ ਮੇਨ ਕਿਉ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹਨਾਂ ਚੋਂ ਇੱਕ ਬੰਦਾ ਅਰੈਸਟ ਹੋ ਗਿਆ ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਤੇ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ ਚ ਉਹਨਾਂ ਨੂੰ ਇਹ ਨਾਲ ਅਰੈਸਟ ਕਰ ਲਿਆ ਗਿਆ ਜਿਹੜੇ ਇਹਨਾਂ ਚੋਂ 5 ਬੰਦਿਆਂ ਚੋਂ 4 ਬੰਦੇ ਜਿਹੜੇ ਅਰੈਸਟ ਹੋਏ ਨੇ ਇਹਨਾਂ ਦਾ ਰਿਕਾਰਡ ਥਲੀਨ ਹੈ ਪਹਿਲਾਂ ਕੋਈ ਪਰਚਾ ਨਹੀਂ ਹੈ ਬਟ ਜਿਹੜਾ ਇੱਕ ਬੰਦਾ yet to be arrested ਹੈ ਤੇ ਤੇ ਪਹਿਲਾਂ ਇੱਕ ਪਰਚਾ ਹੈਗਾ ਇਹ ਦੂਜਾ ਪਰਚਾ ਇਹਦੇ ਤੇ ਦਰਜ ਹੋਇਆ ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ ਇਹ ਤੇਲਪੁਆਇੰਟ ਗਈ ਸੀ ਤੋਂ ਬਾਅਦ ਹਥਿਆਰਾਂ ਦੇ ਨਾਲ ਹਮਲਾ ਕਰਤਾ ਸੀ ਇਹ ਵੀ ਟ੍ਰੇਸ ਕਰ ਲਈ ਗਈ ਹੈ ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ ਬਿਕਾਜ਼ ਜਿਵੇਂ ਇਹ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਪਬਲਿਕਲੀ ਸੇਫ ਐਨ ਵਾਇਰਨਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁਢਲੀ ਜ਼ਿੰਮੇਵਾਰੀ ਹੈ ਸਾਡਾ ਮੁਢਲਾ ਕੰਸਰਨ ਹੈ ਉਸ ਦੀ ਲੜੀ ਵਿੱਚ ਬੰਦੇ ਅਰੈਸਟ ਕੀਤੇ ਗਏ ਨੇ ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟ੍ਰੇਸ ਕਰਨ ਦੇ ਤੌਰ ਤੇ ਇਹ ਜਿਹੜੀ ਤਿੱਖੀ ਬੜੀ ਸੀ ਕਿਹੜੇ ਗੈਂਗ ਨਾਲ ਸਬੰਧਤ ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਿਡ ਨਹੀਂ ਹੈਗੇ ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸਿਆ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ 'ਚ ਬੰਦ ਨੇ ਕੋਈ ਵੱਡੀ ਵਾਰਦਾਤ ਕਰਨ ਲਈ ਇਹ ਤਫਤੀਸ਼ ਚਾਊਗਾ ਜੀ ਬਿਕੋਜ਼ ਹਜੇ ਰੈਸਟੋ ਇਨ ਇਹ ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ ਟਾਰਗੇਟ ਕੌਣ ਸੀਗਾ ਕਿਹੜੀ ਵਾਰਦਾਤ ਕਰਨੀ ਸੀ ਉਹ ਬਾਤ ਕਲੀਅਰ ਹੋਊਗੀ ਤੁਸੀਂ ਕਿੰਨੇ ਸੰਸਰ ਕਿੰਨਾ ਕੰਮ ਕਰਦੇ ਨਹੀਂ ਇਹ ਕੰਮ ਕਰਦਾ ਕਿੱਥੋਂ ਲੈ ਕੇ ਇਹ ਵੀ ਹਜੇ ਤਫਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ ਕਿੰਨੇ ਦਾ ਲੈ ਕੇ ਆਏ ਤੇ ਕਦੋਂ ਲੈ ਕੇ ਆਏ ਉਹਦਾ ਇਹ ਜੇ ਕੀਤੀ ਹੁੰਦੀ ਫਿਰ ਇਹ ਤਾਂ ਕੰਮ ਕਰਨ ਦੀ ਲੋੜ ਨਹੀਂ ਜੀ ਵੈਸ 10ਵੀਂ 10ਵੀਂ 11ਵੀਂ ਕੀਤੀ ਹੋਗੀ ਤੇ ਇਹਦਾ ਸਰ ਜਿਹੜੇ ਦੂਜਾ ਕਰੋ ਗੈਂਗਵਾਰ ਵੀ ਹੋ ਸਕਦਾ ਸੀ ਬਿਲਕੁਲ ਹੋ ਸਕਦਾ ਸੀ ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿੰਨੂੰ ਅਵਰਟ ਕੀਤਾ ਗਿਆ ਸਰ ਜਿਹੜਾ ਦੂਜਾ ਪੰਪ ਵਾਲੇ ਜਿਹੜੇ ਲੁੱਟਣ ਵਾਲੇ ਜਿਹੜਾ ਆਉਗੀ ਕੰਮ ਕਰਦੇ ਉਹ ਵੀ ਵੇਲੇ ਹੀ ਸੀਗੇ ਸੋ ਤਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹੜਾ ਨੇ ਐਗਜ਼ੀਕਿਊਟ ਕਰਨ ਚ ਮਦਦ ਕੀਤੀ ਸੀ ਉਹ ਪੈਟਰੋਲ ਪੰਪ ਤੇ ਕੰਮ ਕਰਦੇ ਸੀ ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ ਉਹਨਾਂ ਨੇ ਸਾਰੇ ਇਹਨਾਂ ਨੂੰ ਸੂਹ ਦਿੱਤੀ ਸੀ ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ ਇੰਨੇ ਪੈਸੇ ਉੱਤੇ ਪਏ ਨੇ ਸੋ ਜਿਹੜਾ ਦੋ ਬੰਦੇ ਬਾਕੀ ਨੇ ਉਹ ਵੇਲੇ ਦੇ ਪਟਿਆਲੋ ਦੇ ਬੜੀ ਤੁਸੀਂ ਲੱਗ